ਸਾਧ ਸੰਗਤ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ। ਕਹਿੰਦੇ ਇੱਕ ਵਾਰੀ ਬੇਬੇ ਨਾਨਕੀ ਨੇ ਜਦੋਂ ਸਹੇਲੀਆਂ ਨਾਲ ਖੇਡਦੀ ਤੇ ਉਹਨਾਂ ਨੇ, ਸਹੇਲੀਆਂ ਨੇ ਗਾਨੇ ਬੰਨ੍ਹਣੇ, ਸਹੇਲੀਆਂ ਨਾਲ ਖੇਡਣ ਗਈ ਤੇ ਖੇਡਦਿਆਂ ਖੇਡਦਿਆਂ ਰੱਖੜੀਆਂ ਦੇ ਦਿਨ ਆਏ, ਰੱਖਾਂ ਦੇ। ਜਦੋਂ ਕਹਿੰਦੇ ਉਹ ਦਿਨ ਆਏ ਤੇ ਨਾਲ ਦੀਆਂ ਸਹੇਲੀਆਂ ਸੀ ਜਿਹੜੀਆਂ ਬੇਬੇ ਨਾਨਕੀ ਦੇ ਨਾਲ, ਉਹ ਗਾਨੇ ਬਣਾਉਣ ਲੱਗ ਪਈਆਂ। ਗਾਨੇ। ਹੁਣ ਗਾਨੇ ਬਣਾਉਂਦੀਆਂ ਨੇ, ਉਹ ਨਾਲ ਸਹੇਲੀਆਂ, ਬੇਬੇ ਨਾਨਕੀ ਵੀ ਲੱਗ ਗਈ ਵੇਖ ਕੇ ਵੀ ਮੈਂ ਵੀ ਬਣਾ ਲਾਂ। ਉਹ ਵੀ ਗਾਨਾ ਬਣਾਉਣ ਲੱਗ ਗਈ। ਅੱਛਾ, ਗਾਨਾ ਬਣਾਉਣ ਲੱਗ ਪਈ, ਨਾਲ ਦੀਆਂ ਸਹੇਲੀਆਂ ਉਹ ਕਹਿੰਦੀਆਂ ਨੇ, ਗੱਲ ਸੁਣ ਨਾਨਕੀ, ਸਾਡੇ ਤੇ ਭਰਾ ਨੇ, ਸਾਡੇ ਤੇ ਵੀਰ ਨੇ, ਅਸੀਂ ਤੇ ਤਾਂ ਗਾਨੇ ਬਣਾਉਂਦੀਆਂ, ਤੂੰ ਕਾਹਦੇ ਲਈ ਗਾਨਾ ਬਣਾਉਣਾ? ਨਾ ਤੇਰੇ ਭਰਾ ਨਾ ਵੀਰ, ਤੂੰ ਕਾਹਦੇ ਵਾਸਤੇ? ਅਸੀਂ ਤੇ ਆਪਦੇ ਭਰਾਵਾਂ ਦੇ ਗੁੱਟਾਂ ਤੇ ਬੰਨ੍ਹਾਂਗੀਆਂ, ਅਸੀਂ ਆਪਣੇ ਭਰਾਵਾਂ ਦੇ ਗੁੱਟਾਂ ਤੇ ਬੰਨ੍ਹਾਂਗੀਆਂ। ਤੇਰੇ ਘਰ ਕੋਈ ਭਰਾ ਨਹੀਂ, ਤੂੰ ਕਿਹਦੇ ਗਾਨਾ ਬੰਨ੍ਹਣਾ, ਤੂੰ ਕਿਹਦੇ ਵਾਸਤੇ ਬੰਨ੍ਹਣ ਲੱਗੀ? ਉਹ ਗੁਰਮੁਖੋ, ਉਸ ਵੇਲੇ ਰੋਣ ਲੱਗ ਪਈ ਬੇਬੇ ਨਾਨਕੀ। ਰੋਂਦੀ ਰੋਂਦੀ ਆਪਣੀ ਮਾਂ ਮਾਤਾ ਤ੍ਰਿਪਤਾ ਕੋਲ ਆਈ ਤੇ ਆ ਕੇ ਆਖਿਆ ਕਿ ਨੀ ਮਾਤਾ, ਪੁੱਤ ਕਿਉਂ ਰੋਨਾ ਐਂ? ਬੇਬੇ ਨਾਨਕੀ ਪੁੱਛਦੀ, ਕੀ ਹੋਇਆ ਐ? ਰੋਣਾ ਕਿਸ ਗੱਲ ਤੋਂ? ਮਾਤਾ, ਮੈਂ ਅੱਜ ਸਹੇਲੀਆਂ ਨਾਲ ਖੇਡਣ ਗਈ ਸੀ, ਮੈਂ ਅੱਜ ਸਹੇਲੀਆਂ ਨਾਲ ਖੇਡਣ ਵਾਸਤੇ ਗਈ ਸਾਂ, ਉਹ ਗਾਨੇ ਬਣਾਉਂਦੀਆਂ ਸੀ, ਮੈਂ ਵੀ ਬਣਾਉਣ ਲੱਗ ਪਈ। ਮਾਤਾ, ਉਹ ਕਹਿੰਦੀਆਂ ਨੇ, ਮੈਨੂੰ ਪੁੱਛਿਆ ਵੀ ਤੂੰ ਕਿਹਦੇ ਬੰਨ੍ਹੇਗੀ, ਸਾਡੇ ਤੇ ਭਰਾ ਨੇ, ਤੇਰੇ ਕਿਹੜਾ ਭਰਾ ਏ? ਮਾਤਾ, ਨਾਲੇ ਤੇ ਮੈਨੂੰ ਮਿਹਣਾ ਮਾਰਿਆ, ਮਿਹਣਾ ਮਾਰਿਆ, ਤੇ ਨਾਲੇ ਮੈਨੂੰ ਉਹਨਾਂ ਗੱਲਾਂ ਕੀਤੀਆਂ। ਮਾਤਾ, ਇੱਕ ਗੱਲ ਦੱਸ। ਪੁੱਛ ਪੁੱਤਰਾ। ਮਾਤਾ, ਮੈਨੂੰ ਸਹੇਲੀਆਂ ਨੇ ਮਿਹਣਾ ਮਾਰਿਆ। ਪੁੱਛ ਪੁੱਤਰ, ਕੀ ਪੁੱਛਣਾ ਐ? ਬੇਬੇ ਨਾਨਕੀ ਕਹਿੰਦੀ ਐ, ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਿਡਾਉਣ ਦਾ ਏ ਚਾਅ, ਮਾਏ ਮੇਰੀਏ, ਵੀਰ ਨੂੰ ਖਿਡਾਉਣ ਦਾ ਏ ਚਾਅ।
ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਿਡਾਉਣ ਦਾ ਏ ਚਾਅ,
ਮਾਏ ਮੇਰੀਏ,
ਵੀਰ ਨੂੰ ਖਿਡਾਉਣ ਦਾ ਏ ਚਾਅ।
ਸਾਡੇ ਘਰ ਵੀਰ ਕਦੋਂ ਆਊ
ਮੇਰੀ ਅੰਮੀਏ, ਵੀਰ ਨੂੰ ਖਿਡਾਉਣ ਦਾ ਏ ਚਾਅ।
ਹਾਂ, ਮਾਏ ਮੇਰੀਏ,
ਵੀਰ ਨੂੰ ਖਿਡਾਉਣ ਦਾ ਏ ਚਾਅ।
ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀਏ, ਵੀਰ ਨੂੰ ਖਿਡਾਉਣ ਦਾ ਏ ਚਾਅ। ਮਾਏ ਮੇਰੀਏ, ਵੀਰ ਨੂੰ ਖਿਡਾਉਣ ਦਾ ਏ ਚਾਅ।
ਸਾਡੇ ਘਰ ਵੀਰ ਕਦੋਂ ਆਊ
ਮੇਰੀ ਅੰਮੀਏ,
ਵੀਰ ਨੂੰ ਖਿਡਾਉਣ ਦਾ ਏ ਚਾਅ।
ਮਾਏ ਮੇਰੀਏ, ਵੀਰ ਵਿੱਚ ਨਨਕਾਣੇ ਦੇ ਆਇਆ, ਲਿਆ ਗੁਰੂ ਨਾਨਕ ਅਵਤਾਰ ਵਿੱਚ ਨਨਕਾਣੇ ਦੇ, ਨਨਕਾਣੇ ਦੇ, ਵਿੱਚ ਨਨਕਾਣੇ ਦੇ।
ਭੈਣ ਨਾਨਕੀ ਦਾ ਵੀਰ।
ਨਨਕਾਣਾ ਸਾਹਿਬ ਦੀ ਧਰਤੀ। ਉਹ ਕਹਿੰਦੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਕਾਸ਼ ਹੋਇਆ, ਦੌਲਤਾਂ ਦਾਈ ਭੱਜੀ ਆਈ ਬਾਹਰ। ਬਾਬੇ ਕਲਿਆਣ ਚੰਦ ਨੂੰ ਕਹਿੰਦੀ, ਤੇਰੇ ਘਰ ਵਿੱਚ ਪੁੱਤਰ ਨੇ ਜਨਮ ਲਿਆ। ਅੱਛਾ, ਬਾਲਕ ਆਇਆ, ਖੁਸ਼ ਹੋ ਗਿਆ। ਸਾਧ ਸੰਗਤ, ਉਹ ਬਾਬਾ ਕਲਿਆਣ ਚੰਦ ਜੀ, ਉਹ ਕਹਿੰਦੇ, ਮੇਰੇ ਘਰ ਦੇ ਸਾਰੇ ਦਰਵਾਜ਼ੇ ਖੋਲ ਦਿਓ, ਮੇਰੇ ਘਰ ਤੋਂ ਕੋਈ ਭੁੱਖਾ ਨਾ ਜਾਵੇ, ਮੇਰੇ ਘਰ ਤੋਂ ਕੋਈ ਖਾਲੀ ਨਾ ਜਾਵੇ, ਜੋ ਜਿਹੜਾ ਮੰਗਦਾ ਦੇ ਦਿਓ। ਦੌਲਤਾਂ ਦਾਈ ਨੇ ਖਬਰ ਸੁਣਾਈ, ਉਹ ਆਖਣ ਲੱਗੀ, ਬਾਲਕ ਹੋਇਆ। ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਕਲਿਆਣ ਚੰਦ ਜੀ, ਉਹ ਕਹਿੰਦੇ, ਗੱਲ ਸੁਣ, ਤੇਰੇ ਤੇ ਮੈਂ ਅੱਜ ਬੜਾ ਖੁਸ਼ ਹਾਂ, ਤੇਰੇ ਤੇ ਅੱਜ ਮੈਂ ਬਹੁਤ ਖੁਸ਼ ਹਾਂ, ਦੱਸ ਕੀ ਚਾਹੀਦਾ ਹੈ? ਜੋ ਦਿਲ ਕਰਦਾ ਹੈ ਮੰਗ ਲੈ, ਮੂੰਹੋਂ ਬੋਲ ਇੱਕ ਵਾਰ। ਤੇ ਦੌਲਤਾਂ ਦਾਈ ਨੇ ਹੱਥ ਜੋੜ ਕੇ ਆਖਿਆ, ਕਿਸੇ ਚੀਜ਼ ਦੀ ਲੋੜ ਨਹੀਂ, ਕੁਛ ਵੀ ਨਹੀਂ ਚਾਹੀਦਾ। ਉਹ ਹੈਰਾਨ ਰਹਿ ਗਿਆ, ਪਟਵਾਰੀ ਜੀ, ਮੈਨੂੰ ਨਹੀਂ ਚਾਹੀਦਾ ਕੁਛ ਵੀ। ਕਹਿੰਦੇ, ਕਿਉਂ? ਜਦੋਂ ਬਾਕੀ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਉਂਦੀ ਏ, ਕੁਛ ਨਾ ਕੁਛ ਤੇ ਦਿੰਦੀ ਹੋਏਗੀ, ਕੋਈ ਕੱਪੜੇ, ਕੋਈ ਧਨ, ਕੋਈ ਗਹਿਣਾ, ਕੁਛ ਤੇ ਲੈਂਦੀ ਹੋਏਗੀ। ਕਹਿੰਦੀ, ਲੈਂਦੀ ਸਾਂ, ਲੈਨੀ ਆਂ, ਬੜੀਆਂ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਏ ਨੇ, ਮੈਂ ਕੱਪੜੇ ਵੀ ਲੈਨੀ ਆਂ, ਮੈਂ ਧਨ ਵੀ ਲੈਨੀ ਆਂ, ਮਾਇਆ ਵੀ ਲੈਨੀ ਆਂ, ਪਰ ਪਟਵਾਰੀਆ, ਤੇਰੇ ਤੋਂ ਨਹੀਂ ਕੁਛ ਲੈਣਾ। ਪਿਤਾ ਕਲਿਆਣ ਚੰਦ ਜੀ, ਤੁਹਾਡੇ ਤੋਂ ਨਹੀਂ ਕੁਛ ਵੀ ਲੈਣਾ। ਕਿਉਂ? ਕਹਿੰਦੀ, ਇੱਕੋ ਮੰਗ ਮੰਗਣੀ ਬਸ, ਉਹ ਪੂਰੀ ਕਰ ਦੇ ਮੇਰੀ, ਇੱਕੋ ਮੰਗ। ਕਹਿੰਦੇ, ਦੱਸ ਕੀ ਚਾਹੀਦਾ ਹੈ?
ਕਹਿੰਦੀ ਨਾ ਮੈਂ ਮੰਗਾ ਪੈਸੇ, ਨਾ ਮੈਂ ਮੰਗਾ ਮਾਇਆ, ਨਾ ਮੈਂ ਮੰਗਾ ਤੇਰੇ ਤੋਂ ਜ਼ਮੀਨ, ਕੋਈ ਲਾਲਚ ਨਹੀਂ, ਬਸ ਇੱਕੋ ਮੰਗੇ। ਕਹਿੰਦਾ ਕੀ? ਕਹਿੰਦੀ ਹੱਥ ਜੋੜ ਕੇ ਕਹਿੰਦੀ ਆ, ਜਦੋਂ ਮੈਂ ਤੇਰੇ ਘਰ ਵਿੱਚ ਇਸ ਬਾਲਕ ਦੇ ਦਰਸ਼ਨਾਂ ਨੂੰ ਆਵਾਂ, ਮੈਨੂੰ ਕਦੇ ਦਰਸ਼ਨਾਂ ਤੋਂ ਨਾ ਰੋਕੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਸ ਇਸ ਬਾਲਕ ਦੇ ਦਰਸ਼ਨ ਮੇਰੀ ਭੇਟਾ, ਮੈਨੂੰ ਦਰਸ਼ਨਾਂ ਤੋਂ ਨਾ ਰੋਕੀ। ਉਹ ਕਹਿਣ ਲੱਗਿਆ ਦਰਸ਼ਨਾਂ ਤੋਂ? ਆਮ ਜਿੱਦਾਂ ਬਾਲਕ ਜਨਮ ਲੈਂਦੇ ਨੇ ਉਦਾਂ ਹੀ ਲਿਆ ਹੈ। ਕਹਿੰਦੀ ਨਾ ਨਾ ਨਾ, ਬੜੀਆਂ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਏ ਨੇ, ਪਰ ਜਿਹੜਾ ਤੇਰੇ ਘਰ ਵਿੱਚ ਲਾਲ ਆਇਆ ਨਾ, ਜਦੋਂ ਉਹਨੇ ਹੱਸਿਆ ਮੁਸਕਰਾਇਆ, ਪ੍ਰਕਾਸ਼ ਹੋ ਗਿਆ ਕਮਰੇ ਵਿੱਚ। ਜਦੋਂ ਜਨਮ ਹੋਇਆ ਮਹਾਰਾਜ ਦਾ, ਪ੍ਰਕਾਸ਼ ਹੋਇਆ, ਜਿਹੜੀਆਂ ਕਿਰਨਾਂ, ਜਿਹੜੀਆਂ ਮਿਹਰ ਦੀਆਂ ਨਜ਼ਰਾਂ ਉਹਨੇ ਮੇਰੇ ਤੇ ਮਾਰੀਆਂ ਨੇ, ਮੈਂ ਦੱਸ ਨਹੀਂ ਸਕਦੀ। ਅੱਛਾ ਕੀ ਐਸਾ? ਉਹ ਗੁਰੂ ਨਾਨਕ ਦੀ ਨਜ਼ਰ ਕਿਤੇ ਹੋ ਜਾਏ, ਕੀ ਚਾਹੀਦਾ? ਕਹਿੰਦਾ ਕੁਛ ਨਹੀਂ, ਬਸ ਦਰਸ਼ਨ, ਦਰਸ਼ਨਾਂ ਤੋਂ ਨਾ ਨਾ ਕਰੀ, ਤੂੰ ਜਦੋਂ ਮਰਜ਼ੀ ਖੜਾਈ, ਤੈਨੂੰ ਨਾ ਨਹੀਂ ਕਰਦਾ। ਫੇਰ ਕਹਿੰਦੇ ਲੱਗਿਆ ਬੇਬੇ ਨਾਨਕੀ ਨੂੰ ਪਤਾ। ਜਦੋਂ ਲੱਗਿਆ ਨਾ ਪਤਾ ਵੀ ਵੀਰ ਆ ਗਿਆ, ਭਰਾ ਆ ਗਿਆ ਘਰ ਵਿੱਚ, ਕਹਿੰਦੇ ਫੁੱਲੀ ਨਹੀਂ ਸਮਾਉਂਦੀ, ਭੱਜੀ ਗਈ ਆਪਣੇ ਵੀਰ ਕੋਲ। ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ। ਬੋਲਿਓ ਸਾਰੇ ਜਿਹਨੂੰ ਜਿਹਨੂੰ ਸਮਝ ਆਉਂਦਾ ਹੈ। ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਏ ਖਾਸ ਹੈ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ,
ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਂ,
ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ।
ਕਹੇ।
ਚਿੱਤ ਕਰਦਾ ਬੰਨ੍ਹ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ।
ਚਿੱਤ ਕਰਦਾ ਬੰਨ੍ਹ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ।
ਚਿੱਤ ਕਰਦਾ ਬੰਨ੍ਹ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ।
ਚਿੱਤ ਕਰਦਾ ਬੰਨ੍ਹ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ।
ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ ਵੀਰੇ ਮੇਰਾ।
ਲਾਡ ਲਡਾਉਂਦੀ ਮੈਂ ਨਾ ਥੱਕਦੀ, ਰੁੱਸ ਨਾ ਜਾਵੇ ਵੀਰੇ ਮੇਰਾ।
ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ। ਜਦੋਂ ਪਿਆਰ ਦੇ ਨਾਲ ਬੁਲਾਵਾਂ, ਫੜ ਕੇ ਉੱਠਦਾ ਬਾਂਹ, ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਂ,
ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਂ। ਓ ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਇਹ ਖਾਸ ਹੈ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਇਹ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ।
ਆਪਣੇ ਭਰਾ ਦਾ ਨਾਂ, ਮੈਂ ਨਾਨਕ ਨਾਨਕੀ, ਮੇਰਾ ਭਰਾ ਨਾਨਕ। ਸਾਧ ਸੰਗਤ, ਐਸੀ ਕਿਰਪਾ ਕੀਤੀ, ਐਸੀ ਮਿਹਰ ਦੀ ਨਜ਼ਰ ਗੁਰੂ ਨਾਨਕ ਸਾਹਿਬ ਨੇ ਕੀਤੀ, ਸਾਰੀ ਦੁਨੀਆ ਤੇ ਜਿਹੜੀ ਪਾਪਾਂ ਦੀ ਧੁੰਦ ਸੀ, ਉਹਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਆਏ, ਮਹਾਰਾਜ ਆਏ। ਸਾਧ ਸੰਗਤ, ਫਿਰ ਐਸਾ ਕਰਮ ਦ੍ਰਿੜਾਇਆ, ਐਸਾ ਲੋਕਾਂ ਨੂੰ ਉਪਦੇਸ਼ ਦਿੱਤਾ। ਸਾਧ ਸੰਗਤ ਜੀ, ਜਿਹੜੇ ਗੁਰੂ ਨਾਨਕ ਦਾ ਦਰਸ਼ਨ ਕਰਦੇ ਰਹੇ, ਨਿਹਾਲ ਹੁੰਦੇ ਰਹੇ। ਮੈਂ ਅਰਜ਼ ਕੀਤੀ ਸੀ ਵੀ ਰਬਾਬ ਵੱਜਦੀ ਏ, ਮਹਾਰਾਜ ਲੰਘੇ ਜਾਂਦੇ ਨੇ ਤੇ ਰਬਾਬ ਦੀ ਆਵਾਜ਼ ਆਉਂਦੀ ਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਦੀ ਆਵਾਜ਼ ਆਉਂਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਚਲੇ ਗਏ ਕੋਲ। ਇੰਨੀ ਸੋਹਣੀ ਰਬਾਬ, ਏਡੀਆਂ ਸੋਹਣੀਆਂ ਸੁਰਾਂ। ਮਹਾਰਾਜ ਕਹਿੰਦੇ ਨੇ, ਰਬਾਬ ਵਜਾਉਣ ਵਾਲਿਆ, ਤੇਰਾ ਨਾਮ ਕੀ ਹੈ? ਧਿਆਨ ਦਿਓ। ਰਬਾਬ ਵਜਾਉਣ ਵਾਲਿਆ, ਕੀ ਨਾਮ ਤੇਰਾ? ਹੱਥ ਜੋੜ ਕੇ ਕਹਿੰਦਾ, ਜੀ ਮੇਰਾ ਨਾਮ ਮਰ ਜਾਣਾ। ਇਹ ਬੋਲਦਾ, ਮੇਰਾ ਨਾਮ ਮਰ ਜਾਣਾ। ਸਾਧ ਸੰਗਤ, ਮਹਾਰਾਜ ਕਹਿੰਦੇ, ਇਹ ਕਿਹੋ ਜਿਹਾ ਨਾਮ ਤੇਰਾ, ਮਰ ਜਾਣਾ? ਕਹਿੰਦਾ, ਸੱਚੇ ਪਾਤਸ਼ਾਹ, ਮਰ ਜਾਣਾ ਕਹਿੰਦੀ ਮਾਂ ਮੈਨੂੰ। ਉਹਦੀ ਮਾਤਾ ਨਿਕਲ ਕੇ ਆ ਗਈ। ਮਾਤਾ, ਕਿਉਂ ਕਹਿੰਦੀ ਮਰ ਜਾਣਾ? ਕਹਿੰਦੀ, ਇਹਤੋਂ ਪਹਿਲਾਂ ਮੇਰੇ ਪੰਜ ਪੁੱਤਰ ਹੋਏ ਨੇ, ਇਹਤੋਂ ਪਹਿਲਾਂ। ਮਹਾਰਾਜ ਸਾਹਿਬ, ਇਹਦੀ ਕੁ ਉਮਰ ਦੇ ਹੁੰਦੇ ਨੇ, ਮਰ ਜਾਂਦੇ ਨੇ। ਜਦੋਂ ਇਹਦੀ ਉਮਰ ਦੇ ਹੁੰਦੇ ਨੇ, ਮਰ ਜਾਂਦੇ ਨੇ। ਸਤਿਗੁਰੂ, ਮੈਂ ਤਾਂ ਮਰ ਜਾਣਾ ਕਹਿੰਦੀ ਹੈ। ਇਹ ਵੀ ਮਰਨ ਵਾਲਾ ਹੀ ਹੈ, ਕੁਛ ਦਿਨਾਂ ਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਹਿ ਗਏ, ਆਸਣ ਵਿਛਾਇਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਗੱਲ ਸੁਣ, ਰਾਗ ਤੇਰੇ ਕੋਲੇ, ਸ਼ਬਦ ਮੇਰੇ ਕੋਲੇ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ, ਰਾਗ ਤੇਰੇ ਕੋਲ, ਸ਼ਬਦ ਮੇਰੇ ਕੋਲ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਤੂੰ ਗੁਰੂ ਨਾਨਕ ਦਾ ਮਰਦਾਨਾ ਬਣ ਜਾਏਗਾ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਤੂੰ ਮਰਦਾਨਾ। ਮਹਾਰਾਜ ਨੇ ਕਿਹਾ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਮਰਦਾਨਾ। ਉੱਥੋਂ ਨਾਂ ਪਿਆ ਸੀ ਮਰਦਾਨਾ। ਫਿਰ ਕਹਿਣ ਲੱਗੇ ਸੀ, ਮਰਦਾ ਨਹੀਂ ਤੂੰ ਫਿਰ। ਸਤ ਬਚਨ ਮਹਾਰਾਜ, ਕੀ ਹੁਕਮ ਹੈ? ਕਹਿੰਦੇ, ਜਾ ਐਂ ਕਰ, ਆਪਾਂ ਉਪਦੇਸ਼ ਕਰਨ ਜਾਣਾ ਹੈ, ਸੰਸਾਰ ਦਾ ਭਲਾ ਕਰਨ ਵਾਸਤੇ ਜਾਣਾ ਹੈ। ਮਹਾਰਾਜ ਹੁਕਮ ਲਾਓ। ਕਹਿੰਦੇ, ਜਾ ਰਬਾਬ ਲੈ ਕੇ ਆ। ਮਹਾਰਾਜ ਜੀ, ਦੂਰ ਜਾਣਾ ਹੈ? ਕਹਿੰਦੇ, ਜਾਣਾ ਹੈ, ਪ੍ਰਚਾਰ ਕਰਨਾ ਹੈ, ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਕਰਨ ਜਾਣਾ ਹੈ। ਮਹਾਰਾਜ ਜੀ, ਮੇਰੀ ਰਬਾਬ ਪੁਰਾਣੀ ਹੈ। ਭਾਈ ਮਰਦਾਨਾ ਕਹਿੰਦਾ ਹੈ, ਮੇਰੀ ਰਬਾਬ ਪੁਰਾਣੀ ਹੈ। ਸਤਿਗੁਰ ਕਹਿੰਦੇ, ਜਾ ਫਿਰ ਲੈ ਆ ਰਬਾਬ ਆਪਣੀ। ਭਾਈ ਮਰਦਾਨੇ ਨੂੰ ਫਿਰ ਫਿਰੰਦੇ ਕੋਲ ਭੇਜਿਆ। ਉਸ ਵੇਲੇ ਜਿਹੜਾ ਰਬਾਬਾਂ ਬਣਾਉਣ ਵਾਲਾ ਸੀ, ਉਹਦਾ ਨਾਂ ਸੀ ਫਿਰੰਦਾ। ਫਿਰੰਦੇ ਕੋਲ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਹੈ, ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੈਨੂੰ ਭੇਜਿਆ ਹੈ, ਜਿਹੜੀ ਸਭ ਤੋਂ ਵਧੀਆ ਰਬਾਬ ਏ, ਮੈਨੂੰ ਉਹ ਦੇ ਦੇ।